ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਹਿਲੀ ਵਾਰ ਦੇਖ ਰਹੇ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਵਾਲਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਆਪਾਂ ਅਲੱਗ-ਅਲੱਗ ਫੈਬਰਿਕ ਦੇ ਵਿੱਚ ਹਨਾ ਸੋਬਰ ਸਰਦਾਰੀ ਵਧੀਆ ਪ੍ਰਿੰਟ ਵਾਲੇ ਸੂਟ ਲੈ ਕੇ ਆਏ ਹੈਗੇ। ਉਹ ਤੁਹਾਡੀ ਆਪਣੀ ਚੋਇਸ ਆ ਵੀ ਤੁਸੀਂ ਪ੍ਰਿੰਟ ਦੇ ਉੱਪਰ ਕੋਈ ਡਿਜ਼ਾਈਨਿੰਗ ਕਰਵਾ ਕੇ ਸਾਡੇ ਤੋਂ ਲੈਣਾ, ਵਿਦ ਦੁਪੱਟਾ ਲੈਣਾਗਾ ਜਾਂ ਸਟਿਚਿੰਗ ਕਰਵਾ ਕੇ ਲੈਣਾਗਾ, ਹਰ ਇੱਕ ਤਰ੍ਹਾਂ ਦਾ ਜਿੱਦਾਂ ਤੁਸੀਂ ਕਹੋਗੇ ਅਸੀਂ ਤੁਹਾਨੂੰ ਸੂਟ ਤਿਆਰ ਕਰਕੇ ਦੇ ਦਾਂਗੇ। ਆਪਾਂ ਪ੍ਰਿੰਟ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੋਹਣੇ ਵਧੀਆ ਗਰਮੀਆਂ ਵਾਲੇ ਲੈ ਕੇ ਆਏ ਹੈਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੇ ਦੇਖੋ ਜੀ ਆਪਣਾ ਅੱਜ ਵਾਲਾ ਜੋ ਪਹਿਲਾ ਪ੍ਰਿੰਟ ਸੂਟ ਹੈਗਾ। ਹਾਂਜੀ ਜੀ, ਬਹੁਤ ਸੋਹਣੇ ਸੋਹਣੇ ਸੂਟ ਦੇਖੋ ਆਪਾਂ ਲੈ ਕੇ ਆਏ ਤੁਹਾਡੇ ਲਈ ਪ੍ਰਿੰਟ ਵਾਲੇ, ਬਿਲਕੁਲ ਨਵੇਂ ਆਪਣੇ ਕੋਲ ਪ੍ਰਿੰਟ ਆਏ ਨੇ ਤੇ ਨਵੇਂ ਡਿਜ਼ਾਈਨਰ ਸੂਟ ਆਏ ਨੇਗੇ। ਦੇਖੋ ਇਹ ਬਰਬਰੀ ਦੇ ਵਿੱਚ ਆਇਆਗਾ ਆਪਣਾ ਸੂਟ, ਹੈਂਡ ਵਰਕ ਦਾ ਤੇ ਹਾਈਲਾਈਟ ਕੀਤਾ ਹੋਇਆ ਪ੍ਰਿੰਟ, ਦੇਖੋ ਹੈਂਡ ਵਰਕ ਨਾਲ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ, ਇਹਦੇ ਵਿੱਚ ਹੈਗੇ ਨੇ ਆਪਣੇ ਕੋਲ 7-8 ਕਲਰ ਹੈਗੇ ਨੇਗੇ ਇਦਾਂ। ਦੇਖੋ ਇਹ ਹੈਂਡ ਵਰਕ ਨਾਲ ਸਾਰਾ ਆਪਣਾ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਨੂੰ, ਆਪਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦੇਣਾ। ਸਾਰੀ ਸ਼ਰਟ ਦਾ ਫਰੰਟ ਹੈ ਜਿਹੜਾ ਹਾਈਲਾਈਟ ਕੀਤਾ ਹੋਇਆ, ਘੇਰੇ ਦੇ ਉੱਪਰ ਇਹਦਾ ਸਿੱਪੀ ਦੀ ਲਾਈਨ ਆ ਜੂਗੀ ਤੇ ਬਾਕੀ ਸਾਰਾ ਹਾਈਲਾਈਟ ਆਪਣਾ ਹੈਂਡ ਵਰਕ ਦੇ ਨਾਲ ਸਾਰੀ ਪ੍ਰਿੰਟਿੰਗ ਨੂੰ ਹਾਈਲਾਈਟ ਕੀਤਾ ਹੋਇਆ ਹੈਗਾ। ਇਹ ਆਪਣੀ ਬਰਬਰੀ ਦੀ ਫੈਬਰਿਕ ਹੈਗੀ, ਬਰਬਰੀ ਦੀ ਆਪਾਂ ਨੂੰ ਸ਼ਰਟ ਮਿਲੂਗੀ ਤੇ ਨਾਲ ਇਹਦਾ ਆਪਾਂ ਮਸਲੀਨ ਦੀ ਬਾਟਮ ਮਿਲੂਗੀ ਤੇ ਨਾਲ ਇਹਦੇ ਆਪਾਂ ਨੂੰ ਦੁਪੱਟਾ ਮਿਲੂਗਾ ਪ੍ਰਿੰਟ ਵਾਲਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਪਣੇ ਆਏ ਨੇ ਇਹ ਡਿਜ਼ਾਈਨਰ ਜੇ, ਤੇ ਤੁਸੀਂ ਇਹਦੇ ਵਿੱਚ ਕਲਰ ਤੁਹਾਨੂੰ ਸੈਂਡ ਕਰ ਦਾਂਗੇ, ਕਲਰ ਤੁਸੀਂ ਆਪਣਾ ਕੋਈ ਵੀ ਲੈ ਸਕਦੇ ਹੋਗੇ। ਦੇਖੋ ਐਦਾਂ ਆਪਾਂ ਨੂੰ ਪੂਰਾ ਡਬਲ ਜਿਹੜਾ ਦੁਪੱਟਾ ਹੈਗਾ ਉਹ ਮਿਲੂਗਾ, ਦੇਖੋ ਪੂਰਾ ਡਬਲ ਦੁਪੱਟਾ ਹੈਗਾ ਐਦਾਂ ਪ੍ਰਿੰਟ ਵਾਲਾ, ਕਾਫੀ ਸੋਹਣੀ ਦੇਖੋ ਲੁੱਕ ਵਾਲਾ ਸੂਟ ਹੈਗਾ ਆਪਣਾ ਇਹ। ਤੁਸੀਂ ਐਦਾਂ ਬਰਬਰੀ ਦੇ ਵਿੱਚ ਹੈਂਡ ਦੇ ਟੱਚ ਵਾਲੇ ਸੂਟ ਵੀ ਲੈ ਸਕਦੇ ਹੋਗੇ। ਇਹਦੇ ਵਿੱਚ 8-10 ਕਲਰ ਨੇਗੇ, ਜਿਹੜਾ ਕਲਰ ਤੁਹਾਨੂੰ ਪਸੰਦ ਹੋਇਆ ਉਹ ਤੁਸੀਂ ਸਿਲੈਕਟ ਕਰਕੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਆਪਣੇ ਦੇਖੋ ਇਹ ਪ੍ਰਿੰਟ ਆਏ ਨੇਗੇ ਇੱਦਾਂ। ਤੇ ਇਹਦੇ ਵਿੱਚ ਤੁਹਾਨੂੰ ਨਾ ਇਹ ਤਾਂ ਆਪਣਾ ਦੇਖੋ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਵਾਲਾ, ਐਦਾਂ ਦੀ ਪ੍ਰਿੰਟ ਵਾਲੇ ਸੂਟ ਨਾਲ ਤੁਹਾਨੂੰ ਵਿਦਆਊਟ ਦੁਪੱਟਾ ਵੀ ਬਰਬਰੀ ਦੇ ਵਿੱਚ ਮਿਲ ਜਾਣਗੇ। ਉਹ ਆਪਾਂ ਤੁਹਾਨੂੰ ਦਿਖਾਉਣਾ। ਦੇਖੋ ਜਿਵੇਂ ਇਹ ਵਾਲਾ ਹੈਗਾ, ਦੇਖੋ ਪ੍ਰਿੰਟਿੰਗ ਤਾਂ ਇਹਦੀ ਸੇਮ ਹੀ ਆ ਗਈ ਐਦਾਂ। ਦੇਖੋ ਪ੍ਰਿੰਟ ਤਾਂ ਇਹਦਾ ਸੇਮ ਹੈਗਾ, ਬਟ ਇਹਨੂੰ ਆਪਾਂ ਹਾਈਲਾਈਟ ਨਹੀਂ ਕੀਤਾ ਹੈਗਾ, ਇਹਨੂੰ ਆਪਾਂ ਹਾਈਲਾਈਟ ਨਹੀਂ ਕੀਤਾ, ਪ੍ਰਿੰਟ ਉਹਦੇ ਵਾਲਾ ਦੇਖੋ ਸੇਮ ਹੈਗਾ ਇੱਦਾਂ। ਤੇ ਇਹ ਆਪਾਂ ਨੂੰ ਇਦਾਂ ਮਸਲੀਨ ਦੀ ਬਾਟਮ ਨਾਲ ਐਵੇਂ ਮਿਲੂਗਾ, ਤੁਸੀਂ ਇਹ ਵੀ ਲੈ ਸਕਦੇ ਹੋਗੇ। ਹੁਣ ਚੋਇਸ ਤੁਹਾਡੀ ਆਪਣੀ ਹੈ ਵੀ ਥੋੜਾ ਤੁਸੀਂ ਡਿਜ਼ਾਈਨਰ ਲੁੱਕ ਵਾਲਾ ਹਨਾ ਵਧੀਆ ਪਾਰਟੀ ਵੇਅਰ ਸੂਟ ਤਿਆਰ ਕਰਵਾਉਣਾ ਤਾਂ ਤੁਸੀਂ ਇਹਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਅਗਰ ਤੁਸੀਂ ਆਪਣਾ ਕੋਈ ਡਿਜ਼ਾਈਨਿੰਗ ਵਗੈਰਾ ਕਰਵਾ ਕੇ ਰੈਡੀ ਕਰਵਾਉਣਾ, ਵਰਕ ਵਗੈਰਾ ਕਰਵਾ ਕੇ, ਕਿੰਨੇ ਸੋਹਣੇ ਸੋਹਣੇ ਸੋਬਰ ਸੋਬਰ ਦੇਖੋ ਹਨਾ ਵਧੀਆ ਵਧੀਆ ਪਿਆਰੇ ਪਿਆਰੇ ਕਲਰ ਨੇਗੇ, ਤਾਂ ਤੁਸੀਂ ਐਦਾਂ ਲੈ ਸਕਦੇ ਹੋ। ਦੇਖੋ ਸੇਮ ਡਿਜ਼ਾਈਨਿੰਗ ਦੇ ਨਾਲ ਤੁਹਾਨੂੰ ਪ੍ਰਿੰਟ ਦੇ ਨਾਲ ਸੂਟ ਮਿਲ ਰਹੇ ਨੇ ਬਰਬਰੀ ਦੇ ਵਿੱਚ ਇਹ। ਹਾਂਜੀ, ਜਿਹੜਾ ਨੈਕਸਟ ਹੈਗਾ ਦੇਖੋ ਆਪਣਾ, ਇਹ ਵਾਲਾ ਆਪਣਾ ਹੈਗਾ ਮਸਲੀਨ ਕਾਟਨ ਦੇ, ਇਹ ਵਾਲਾ ਪ੍ਰਿੰਟ ਆ ਜਿਹੜਾ ਮਸਲੀਨ ਕਾਟਨ ਦਾ ਹੈਗਾ, ਤੇ ਨਾਲ ਇਹਦੇ ਦੇਖੋ ਆਪਾਂ ਨੇ ਮੈਚਿੰਗ ਇਹ ਵਾਲੀ ਸਲਵਾਰ ਕੀਤੀ ਹੈਗੀ। ਦੇਖੋ, ਚਿਕਨ ਦੀ ਸਲਵਾਰ ਨਾਲ ਮੈਚਿੰਗ ਸੂਟ ਨੇ ਆਪਣੇ। ਤੁਸੀਂ ਇਹਦਾ ਮੈਚਿੰਗ ਇਹਦਾ ਚਿਕਨ ਦੀ ਸਲਵਾਰ ਨਾਲ ਵੀ ਲੈ ਸਕਦੇ ਹੋ, ਤੁਸੀਂ ਪਲੇਨ ਬਾਟਮ ਨਾਲ ਵੀ ਲੈ ਸਕਦੇ ਹੋ। ਜਿਵੇਂ ਦੇਖੋ ਆਹ ਵਾਲੀ ਇਹਦੀ ਪਲੇਨ ਬਾਟਮ ਵੀ ਲਗਵਾ ਸਕਦੇ ਹੋਗੇ, ਇਹਦੇ ਨਾਲ ਐਦਾਂ ਵੀ ਪਲੇਨ ਬਾਟਮ ਲਗਾ ਸਕਦੇ ਹੋ, ਇਹ ਵਾਲੀ ਆਫ ਵਾਈਟ ਕਲਰ ਦੀ। ਤੇ ਬਟ ਇਹ ਆਪਾਂ ਨੇ ਐਦਾਂ ਲੈਤੇ ਨੇਗੇ ਚਿਕਨ ਦੀ ਬਾਟਮ ਨਾਲ। ਤੁਸੀਂ ਜਿਵੇਂ ਤੁਹਾਡੀ ਚੋਇਸ ਹੋਈ ਉਵੇਂ ਲੈ ਸਕਦੇ ਹੋਗੇ। ਇਹਦੇ ਵਿੱਚ ਮਸਲੀਨ ਕਾਟਨ ਦੇ ਵਿੱਚ ਆਪਾਂ ਨੂੰ ਇੱਕ ਹੋਰ ਕਲਰ ਹੈਗਾ, ਦੇਖੋ ਇਹ ਵਾਲਾ ਬਲੈਕ ਕਲਰ ਹੈਗਾ। ਇਹ ਐਦਾਂ ਹੀ ਚਿਕਨ ਦੀ ਬਾਟਮ ਨਾਲ ਵੀ ਲੈ ਸਕਦੇ ਹੋਗੇ ਇਹ ਵਾਲਾ। ਇਹ ਵੀ ਆਪਣੀ ਮਸਲੀਨ ਕਾਟਨ ਦਾ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ। ਇਹਦੇ ਵਿੱਚ ਤੁਹਾਨੂੰ ਪ੍ਰਿੰਟ ਹੋਰ ਵੀ ਮਿਲਣਗੇ ਤੇ ਆਪਾਂ ਉਹ ਤੁਹਾਨੂੰ ਸੈਂਡ ਕਰ ਦਾਂਗੇ। ਦੇਖੋ ਕਿੰਨੀ ਸੋਹਣੀ ਲੁੱਕ ਵਾਲੀ ਦੇਖੋ ਆਪਣੀ ਹੈ ਨਾ ਚਿਕਨ ਦੀ ਬਾਟਮ ਨਾਲ ਬਣ ਰਹੇ ਨੇਗੇ ਇਹ। ਤੇ ਇੱਕ ਜੇ ਤੁਸੀਂ ਐਦਾਂ ਦਾ ਹੀ ਦੇਖੋ ਪ੍ਰਿੰਟ ਸੇਮ ਹੈਗਾ ਇਹ, ਬਟ ਤੁਸੀਂ ਇਹ ਆਪਣੀ ਇਹਦਾ ਬਲੈਕ ਬਾਟਮ ਨਾਲ ਵੀ ਲੈ ਸਕਦੇ ਹੋਗੇ। ਜਿਵੇਂ ਹੁਣ ਤੁਹਾਨੂੰ ਪਸੰਦ ਹੋਇਆ ਤੁਸੀਂ ਉਵੇਂ ਹੀ ਲੈ ਸਕਦੇ ਹੋ। ਦੇਖੋ ਡਿਜ਼ਾਈਨਰ ਲੁੱਕ ਬਣਾਉਣਾ ਉਹ ਆਪਣੇ ਸਾਰ ਹੀ ਹੈਗਾ, ਕਿਵੇਂ ਮਰਜ਼ੀ ਆਪਾਂ ਨਾ ਡਿਜ਼ਾਈਨਰ ਲੁੱਕ ਬਣਾ ਸਕਦੇ ਹਾਂ, ਆਪਦੇ ਸੂਟ ਨੂੰ ਕਿਵੇਂ ਮਰਜ਼ੀ ਆਪਾਂ ਚੇਂਜ ਕਰ ਸਕਦੇ ਹਾਂਗੇ ਡਿਜ਼ਾਈਨਰ ਪੀਸ ਦੇ ਵਿੱਚ। ਹੁਣ ਤੁਸੀਂ ਐਦਾਂ ਪਲੇਨ ਬਾਟਮ ਦੇ ਨਾਲ ਲੈ ਕੇ ਤੇ ਪਲੇਨ ਦੀਆਂ ਮੂਹਰੀਆਂ ਤੇ ਹਾਈਲਾਈਟ ਕਰਵਾ ਸਕਦੇ ਹੋ ਹੈਂਡ ਵਰਕ ਦੇ ਨਾਲ, ਹੈਂਡ ਆਰੀ ਦੇ ਨਾਲ, ਮਸ਼ੀਨ ਦੇ ਨਾਲ, ਹਨਾ। ਤੇ ਤੁਸੀਂ ਐਦਾਂ ਚਿਕਨ ਦੀ ਬਾਟਮ ਲੈ ਕੇ ਐਦਾਂ ਵੀ ਇਹਨੂੰ ਡਿਜ਼ਾਈਨਰ ਬਣਾ ਸਕਦੇ ਹੋ। ਤੇ ਇਹ ਦੇਖੋ ਕਿੰਨੇ ਵਧੀਆ ਸੂਟ ਆਪਣੇ ਕੋਲ ਆਏ ਨੇਗੇ। ਚੋਇਸ ਤੁਹਾਡੀ ਆਪਣੀ ਹੈਗੀ, ਤੁਸੀਂ ਪਲੇਨ ਬਾਟਮ ਨਾਲ ਲੈਣਾ ਗਾ ਜਾਂ ਚਿਕਨ ਦੀ ਬਾਟਮ ਦੇ ਨਾਲ ਲੈਣਾ ਗਾ। ਤੇ ਜਿਹੜੇ ਆਪਣੇ ਇਧਰ ਹੋਰ ਸੂਟ ਆਏ ਨੇਗੇ, ਦੇਖੋ ਮਸਲੀਨ ਦਾ ਸੂਟ ਤੁਹਾਨੂੰ ਐਦਾਂ ਵੀ ਮਿਲ ਜੂਗਾ, ਜਿਵੇਂ ਆਪਣੇ ਕੋਲੇ ਆਹ ਵਾਲਾ ਪ੍ਰਿੰਟ ਆ, ਇਹ ਵੀ ਆਪਣਾ ਮਸਲੀਨ ਦੇ ਵਿੱਚ ਹੈਗਾ। ਤੇ ਐਦਾਂ ਦੇ ਨਾਲ ਆਪਾਂ ਕੰਟਰਾਸਟ ਦੇ ਵਿੱਚ ਬਾਟਮ ਲਗਾਈ ਹੈਗੀ। ਤੇ ਇਹ ਵਾਲਾ ਆਪਣਾ ਮਸਲੀਨ ਦਾ ਐਵੇਂ ਸੂਟ ਆ, ਦੇਖੋ ਇਹ ਸਾਰਾ ਤੁਸੀਂ ਐਦਾਂ ਵੀ ਲੈ ਸਕਦੇ ਹੋਗੇ। ਐਦਾਂ ਮੈਚਿੰਗ ਬਾਟਮ ਕਰਵਾ ਕੇ ਇਹਦੇ ਨਾਲ ਕੰਟਰਾਸਟ ਦੇ ਵਿੱਚ ਐਦਾਂ ਵੀ ਤੁਸੀਂ ਆਪਣੀ ਚੀਜ਼ ਤਿਆਰ ਕਰਵਾ ਸਕਦੇ ਹੋ। ਇਹ ਕੋਈ ਸਾਨੂੰ ਅੱਗੇ ਤੋਂ ਹੀ ਐਦਾਂ ਹੀ ਸੂਟ ਨਹੀਂ ਮਿਲੇ ਹੈਗੇ, ਇਹ ਅਸੀਂ ਡਿਜ਼ਾਈਨਰ ਖੁਦ ਬਣਾਏ ਨੇਗੇ ਇਹ ਐਦਾਂ ਨਾਲ ਮੈਚ ਕਰ ਕਰਕੇ, ਕਿਸੇ ਨਾਲ ਚਿਕਨ ਦੀ ਬਾਟਮ ਮੈਚ ਕਰਕੇ ਵੀ ਇਹ ਤੁਹਾਨੂੰ ਦੱਸਣ ਦੇ ਲਈ, ਦਿਖਾਉਣ ਦੇ ਲਈ ਵੀ ਤੁਸੀਂ ਐਦਾਂ ਆਪਣੀ ਮੈਚਿੰਗ ਕਰਵਾ ਕੇ ਡਿਜ਼ਾਈਨਰ ਲੁੱਕ ਨਾਲ ਤੁਸੀਂ ਐਵੇਂ ਸੂਟ ਲੈ ਸਕਦੇ ਹੋਗੇ। ਤੇ ਦੇਖੋ ਜਿਹੜਾ ਆਪਣਾ ਇਹ ਵਾਲਾ ਗਾ, ਇਹ ਵਾਲੀ ਆਪਣੀ ਪਿਓਰ ਕਾਟਨ ਦੀ ਫੈਬਰਿਕ ਹੈਗੀ। ਇਹ ਆਪਾਂ ਵਾਈਟ ਕਲਰ ਦੀ ਦੇਖੋ ਇਹਦੇ ਚਿਕਨ ਦੀ ਬਾਟਮ ਇਹਦੇ ਨਾਲ ਹੈਗੀ। ਦੇਖੋ ਤੇ ਇਹ ਆਪਣਾ ਜਿਹੜਾ ਹੈਗਾ ਪਿਓਰ ਕਾਟਨ ਦਾ ਸੂਟ ਹੈਗਾ। ਦੇਖੋ ਇਹ ਪਿਓਰ ਕਾਟਨ ਦਾ, ਪਿਓਰ ਕਾਟਨ ਦੇ ਵਿੱਚ ਵੀ ਤੁਹਾਨੂੰ ਕਾਫੀ ਪ੍ਰਿੰਟ ਮਿਲ ਜਾਣਗੇ ਚਿਕਨ ਦੀਆਂ ਸਲਵਾਰਾਂ ਨਾਲ, ਤੁਸੀਂ ਆਪਣਾ ਉਵੇਂ ਵੀ ਲੈ ਸਕਦੇ ਹੋ। ਤੇ ਜਿਹੜਾ ਆਪਣਾ ਆਹ ਵਾਲਾ ਸੂਟ ਹੈ ਇਹ ਚਨੂਨ ਸ਼ਫੂਨ ਦਾ ਹੈਗਾ। ਚਨੂਨ ਸ਼ਫੂਨ ਦੇ ਵਿੱਚ ਵੀ ਤੁਹਾਨੂੰ ਦੇਖੋ ਕਾਫੀ ਪ੍ਰਿੰਟ ਮਿਲ ਜਾਣਗੇ। ਚਨੂਨ ਸ਼ਫੂਨ ਦਾ ਹੈਗਾ ਤੇ ਐਦਾਂ ਆਫ ਵਾਈਟ ਕਲਰ ਦੀ ਇਹਦੇ ਨਾਲ ਬਾਟਮ ਹੈਗੀ। ਚਨੂਨ ਸ਼ਫੂਨ ਦਾ ਆਪਣਾ ਸੂਟ ਹੈਗਾ। ਤੁਸੀਂ ਚਨੂਨ ਸ਼ਫੂਨ ਦੇ ਵਿੱਚ ਵੀ ਆਪਣੇ ਕੋਲ ਕਾਫੀ ਪ੍ਰਿੰਟ ਨੇਗੇ, ਉਹ ਵੀ ਤੁਸੀਂ ਲੈ ਸਕਦੇ ਹੋ। ਨੂੰ ਟੈਬੀ ਲਾਈਨਿੰਗ ਦੇ ਵਿੱਚ ਦੇਖੋ, ਇਹ ਵਾਲਾ ਆਪਣਾ ਟੈਬੀ ਲਾਈਨਿੰਗ ਦੀ, ਟੈਬੀ ਲਾਈਨਿੰਗ ਆਪਾਂ ਤੁਹਾਨੂੰ ਪਹਿਲਾਂ ਵੀ ਕਾਫੀ ਵਾਰ ਦਿਖਾਇਆ ਹੈਗਾ। ਇਹ ਆਪਣਾ ਟੈਬੀ ਲਾਈਨਿੰਗ ਦੇ ਵਿੱਚ ਹੈਗਾ, ਦੇਖੋ ਪ੍ਰਿੰਟ ਤੇ ਇਹ ਦੇਖੋ ਪ੍ਰਿੰਟ ਆਪਾਂ ਨੂੰ ਟੈਬੀ ਲਾਈਨਿੰਗ ਦੇ ਵਿੱਚ ਮਿਲੂ। ਐਦਾਂ ਤੁਸੀਂ ਟੈਬੀ ਲਾਈਨਿੰਗ ਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਮਿਲ, ਇੰਨੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਆਉਂਦੀ ਹੈ ਨਾ, ਡਿਜ਼ਾਈਨਰ ਬਣਾਉਣਾ ਆਪਣੇ ਸਾਰੇ ਹੈਗਾ। ਜਿਵੇਂ ਆਪਾਂ ਹਨਾ ਉਹਨੂੰ ਕਰਾਉਣਾ, ਇਹਦੇ ਨਾਲ ਪਲਾਜ਼ੋ ਨਾਲ ਤਿਆਰ ਕਰਵਾਓ, ਇਹਦੇ ਨਾਲ ਆਪਾਂ ਕੋਈ ਨਾ ਪੋਟਲੀ ਬਟਨ ਵਗੈਰਾ ਲਾ ਕੇ ਸਟਿਚਿੰਗ ਸਟਾਈਲ ਦੇ ਕੇ ਆਪਾਂ ਇਹਨੂੰ ਵਧੀਆ ਸਟਿਚ ਕਰ। ਕਾਫੀ ਸਾਰੇ ਸਾਡੇ ਸੂਟ ਨਾ ਸਟਿਚਿੰਗ ਸਟਾਈਲ ਦੇ ਨਾਲ ਤੁਹਾਨੂੰ ਹੁਣ ਲੈ ਕੇ ਆਵਾਂਗੇ ਥੋੜੇ ਦਿਨਾਂ ਤੱਕ। ਕਾਫੀ ਸਾਰੇ ਸੂਟ ਆਪਣੇ ਸਟਿਚ ਹੋ ਰਹੇ ਨੇ, ਸਟਿਚਿੰਗ ਸਟਾਈਲ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਤੁਸੀਂ ਸਟਿਚਿੰਗ ਸਟਾਈਲ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਕਾਫੀ ਸਾਰੀ ਪ੍ਰਿੰਟਿੰਗ ਵਗੈਰਾ ਆਪਣੇ ਕੋਲ ਹੈਗੀ ਆ, ਜਿੱਦਾਂ ਤੁਸੀਂ ਚਾਹੋ ਆਪਣੀ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਇਹ ਵਾਲਾ ਪ੍ਰਿੰਟ ਹੈਗਾ, ਇਹ ਆਪਣਾ ਟਿਸਟਾ ਦਾ ਹੈਗਾ। ਟਿਸਟਾ ਆਪਣੀ ਜਿਹੜੀ ਕਾਟਨ ਆਗੀ ਉਹਦਾ ਹੈਗਾ। ਕਾਫੀ ਹੈ ਨਾ ਕਹਿ ਦਿੰਦੇ ਨੇ ਵੀ ਤੁਸੀਂ ਪਤਾ ਨਹੀਂ ਇਹ ਵੀ ਬ੍ਰਾਂਡ ਦਾ ਨਾਂ ਲੈ ਕੇ ਵੇਚਦੇ ਹੋ ਜਾਂ ਐਂ ਕਰਦੇ ਹੋਗੇ ਵੀ ਜਿਹੜੇ ਸੂਟ ਨੇਗੇ ਇਹ ਰੀਵਾ ਦੇ ਨੇ, ਰਾਮਟੈਕਸ ਦੇ ਨੇਗੇ। ਜੇ ਟਿਸਟਾ ਤਾਂ ਟਿਸਟਾ ਹੀ ਕਹਾਂਗੇ, ਜੇ ਟਿਸਟਾ ਹੈਗਾ ਤਾਂ ਤੁਹਾਨੂੰ ਵੀ ਜਦੋਂ ਲਾਉਂਗੇ ਤਾਂ ਤੁਹਾਨੂੰ ਮੋਹਰ ਦਾ ਪਤਾ ਲੱਗ ਜੂਗਾ। ਦੇਖੋ ਇੱਧਰ, ਇਹ ਦੇਖੋ, ਇਹ ਟਿਸਟਾ ਹੀ ਲਿਖਿਆ ਹੋਇਆ ਹੈਗਾ। ਦੇਖੋ, ਇਹ ਟਿਸਟਾ ਦਾ ਹੀ ਹੈਗਾ। ਜਿਹੜਾ ਸੂਟ ਟਿਸਟਾ ਦਾ ਉਹਨੂੰ ਟਿਸਟਾ ਕਹਾਂਗੇ, ਜਿਹੜਾ ਰਾਮਟੈਕਸ ਉਹਨੂੰ ਰਾਮਟੈਕਸ ਕਹਾਂਗੇ। ਜਿਹੜਾ ਬ੍ਰਾਂਡ ਹੋਊਗਾ ਉਹੀ ਕਹਾਂਗੇ। ਇਹ ਨਹੀਂ ਹੈਗਾ ਵੀ ਬ੍ਰਾਂਡ ਦਾ ਨਾਮ ਲੈ ਕੇ ਹੀ ਵੇਚਣਾ ਕੱਲਾ। ਦੇਖੋ, ਇਹ ਟਿਸਟਾ ਦੀ ਆਪਾਂ ਨੂੰ ਆ ਗਿਆ, ਇਹ ਵਾਲਾ ਟਿਸਟਾ ਦਾ ਮੈਚਿੰਗ ਆ ਗਿਆ ਆਪਣੇ ਕੋਲ। ਦੇਖੋ, ਇਹ ਮੈਚਿੰਗ ਆ ਟਿਸਟਾ ਦਾ, ਤੇ ਇਹ ਵੀ ਆਪਣਾ ਆਲੳਵਰ ਆ ਗਿਆ ਉਹਦਾ, ਕੀ ਕਹਿੰਦੇ ਹੁੰਦੇ ਨੇ ਆਪਣੇ ਟਿਸਟਾ ਦਾ। ਇਹ ਦੇਖੋ, ਆਪਣੇ ਸਾਰੇ ਟਿਸਟਾ ਦੀ ਨੇਗੇ। ਇਹ ਵੀ ਆਪਣਾ ਆਲੳਵਰ ਟਿਸਟਾ ਦਾ ਤੇ ਇਹ ਵਾਲਾ ਵੀ। ਇਹਨਾਂ ਨਾਲ ਦੇ ਤਾਂ ਕਾਫੀ ਸੂਟ ਵਿਕਦੇ ਨੇਗੇ ਆਪਣੇ, ਕਿਉਂਕਿ ਇਹ ਆਈ ਜਾਂਦੇ ਰਹਿੰਦੇ ਨੇਗੇ ਟਿਸਟਾ ਦੇ ਤਾਂ ਆਪਾਂ ਨੂੰ ਜਿਹੜੇ ਆਪਾਂ ਲਈਏ ਕੋਈ ਵੀ ਹਨਾ ਪ੍ਰਿੰਟ ਆਪਾਂ ਦੁਬਾਰਾ ਦੁਬਾਰਾ ਆ ਜਾਂਦੇ ਨੇ ਟਿਸਟਾ ਦੇ, ਤਾਂ ਥੋੜਾ ਬਹੁਤਾ ਚੇਂਜ ਹੋ ਕੇ ਆ ਜਾਂਦੇ ਨੇ, ਬਟ ਟਿਸਟਾ ਦੇ ਆਪਾਂ ਨੂੰ ਮਿਲ ਹੀ ਜਾਂਦੇ ਹੁੰਦੇ ਨੇਗੇ। ਇਹ ਸਾਰੇ ਆਪਣੇ ਟਿਸਟਾ ਦੇ ਸੀਗੇ ਕਾਟਨ ਦੇ ਸੂਟ, ਤੇ ਇਹ ਵਾਲੇ ਆਪਣੇ ਰਾਮਟੈਕਸ ਦੇ ਨੇਗੇ। ਦੇਖੋ, ਇਹਦੇ ਵਿੱਚ ਆਪਾਂ ਨੂੰ ਕਲਰ ਮਿਲ ਜਾਣਗੇ। ਇਹ ਆਪਣੇ ਰਾਮਟੈਕਸ ਦੇ ਸੂਟ ਨੇ। ਪਹਿਲਾਂ ਵੀ ਆਪਾਂ ਨੂੰ ਤੁਹਾਨੂੰ ਇਹਨਾਂ ਨਾਲ ਦੇ ਕਲਰ ਅਲੱਗ-ਅਲੱਗ ਸੀ ਥੋੜੇ ਜਿਹੇ ਉਹ ਦਿਖਾਏ ਸੀਗੇ। ਦੇਖੋ, ਇਹ ਆਪਣੇ ਰਾਮਟੈਕਸ ਦੇ ਨੇਗੇ। ਇਹਦੇ ਵਿੱਚ ਆਪਾਂ ਨੂੰ ਚਾਰ ਕਲਰ ਮਿਲਣਗੇ। ਇਦਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਪ੍ਰਿੰਟ ਦਿਖਾ ਦਿੰਨੇ ਆ ਇਦਾਂ। ਇਹ ਆਪਣੇ ਰਾਮਟੈਕਸ ਦੇ ਨੇਗੇ। ਤੇ ਇਹ ਵਾਲਾ ਜਿਹੜਾ ਮੈਂ ਨੈਕਸਟ ਦਿਖਾ ਰਹੀ ਹਾਂ ਤੁਹਾਨੂੰ, ਇਹ ਆਪਣੇ ਰੀਵਾ ਦੇ ਨੇਗੇ। ਦੇਖੋ, ਇਹ ਵਾਲੇ ਆਪਣੇ ਰੀਵਾ ਦੇ ਨੇਗੇ। ਇਹ ਮੈਚਿੰਗ ਸੂਟ ਨੇਗੇ ਇਦਾਂ। ਦੇਖੋ, ਇਦਾਂ ਮੈਚਿੰਗ ਹੈਗਾ ਇਹ। ਇਹ ਆਪਣਾ ਰੀਵਾ ਬ੍ਰਾਂਡ ਹੈਗਾ। ਇਹ ਆਪਾਂ ਨੂੰ ਮੈਚਿੰਗ ਮਿਲਣਗੇ ਇਦਾਂ। ਇਹ ਦੇਖੋ, ਤੇ ਇਹ ਵੀ ਆਪਣਾ ਮੈਚਿੰਗ ਹੈਗਾ। ਇਹਦੇ ਵਿੱਚ ਆਪਾਂ ਨੂੰ ਤਿੰਨ ਕਲਰ ਮਿਲਣਗੇ ਇਦਾਂ। ਇਹ ਆਪਣੇ ਰੀਵਾ ਬ੍ਰਾਂਡ ਦੇ ਨੇਗੇ, ਹੈਗੇ ਪਿਓਰ ਕਾਟਨ ਦੇ ਨੇ ਤੇ ਵਿਦਆਊਟ ਲਾਈਨਿੰਗ ਬਣਨ ਵਾਲੇ ਨੇ। ਤੁਸੀਂ ਕਿਵੇਂ ਮਰਜ਼ੀ ਜਿਹੜਾ ਕਿਹੜਾ ਕਲਰ ਤੁਹਾਨੂੰ ਪਸੰਦ ਹੈਗਾ, ਉਹੀ ਤੁਸੀਂ ਆਪਣਾ ਲੈ ਸਕਦੇ ਹੋ। ਕਾਫੀ ਸਾਰੇ ਆਪਾਂ ਤੁਹਾਨੂੰ ਸੂਟ ਵਗੈਰਾ ਹਨਾ ਦਿਖਾ ਚੁੱਕੇ ਹਾਂਗੇ ਪ੍ਰਿੰਟ ਦੇ ਵਿੱਚ ਆਲੳਵਰ ਮੈਚਿੰਗ, ਤੇ ਜਿੱਦਾਂ ਵੀ ਤੁਹਾਡੀ ਪਸੰਦ ਹੋਈ, ਜਿੱਦਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂਗੀ ਹਨਾ ਵੀ ਕੋਈ ਤੁਸੀਂ ਆਪਣਾ ਡਿਜ਼ਾਈਨ ਕਰਵਾਉਣਾਗਾ, ਸਟਿਚ ਕਰਵਾਉਣਾਗਾ, ਲੇਸ ਵਗੈਰਾ ਨਾਲ ਹਨਾ ਆਪਣੀ ਕੋਈ ਡਿਜ਼ਾਈਨਿੰਗ ਕਰਵਾਉਣੀ ਹੈ ਜਾਂ ਵਰਕ ਨਾਲ ਕਰਵਾਉਣੀ ਹੈ, ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ ਹਨਾ, ਉਸੇ ਅਕੋਰਡਿੰਗ ਆਪਾਂ ਦੱਸ ਕੇ ਤੁਸੀਂ ਆਪਣਾ ਜਿਹੜਾ ਸੂਟ ਆਰਡਰ ਕਰ ਸਕਦੇ ਹੋਗੇ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।